ਪੰਜਾਬ ਦੇ ਵਿੱਚ 7ਵੇਂ ਪੜਾ ਦੇ ਤਹਿਤ VOTING ਹੋਣੀ ਹੈ ਅਤੇ ਲਗਾਤਾਰ ਪੈ ਰਹੀ ਤਪਦੀ ਗਰਮੀ ਤੋਂ ਲੋਕਾਂ ਨੂੰ ਕੁਝ ਹੁਣ ਰਾਹਤ ਦੀ ਉਮੀਦ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ VOTING ਹੋਣੀ ਹੈ ਪਰ ਇਸ ਲਗਾਤਾਰ ਕਈ ਥਾਵਾਂ ਤੇ ਗਰਮੀ ਕਰਕੇ VOTING ਕਾਫੀ ਘਟ ਰਹੀ ਹੈ ਪਰ ਪੰਜਾਬ ਦੇ ਲੋਕ ਵੱਧ ਚੜ ਕੇ ਵੋਟਾਂ ਪਾਸ ਸਕਣਗੇ ਕਿਉਂਕਿ ਮੌਸਮ 1 ਜੂਨ ਨੂੰ ਉਹਨਾਂ ਦਾ ਸਾਥ ਦੇ ਸਕਦਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮਨਿਆਤਾ ਪੰਜਾਬ ਦੇ ਵਿੱਚ ਕੱਲ ਮੌਸਮ 'ਚ ਤਬਦੀਲੀ ਆਉਣ ਜਾ ਰਹੀ ਹੈ ਅਤੇ ਜੋ ਹੀਟ ਵੇਵ ਲਗਾਤਾਰ ਚੱਲ ਰਹੀ ਸੀ ਉਸ ਤੋਂ ਲੋਕਾਂ ਨੂੰ ਰਾਹਤ ਮਿਲੇਗੀ ਅਤੇ ਲੋਕ ਘਰੋਂ ਨਿਕਲ ਸਕਣਗੇ ਲੋਕਾਂ ਨੂੰ ਇਸ ਨਾਲ ਵੱਡੀ ਰਾਹਤ ਮਿਲੇਗੀ ਵੋਟਾਂ ਵੀ ਲੋਕ ਵੱਧ ਤੋਂ ਵੱਧ ਪਾ ਸਕਣਗੇ ਬਰੀ ਐਕਸਟ੍ਰੀਮ ਵੈਦਰ ਦੇਖਿਆ ਗਿਆ ਜੋ ਕਿ 2013 ਦੇ ਵਿੱਚ ਅਸੀਂ ਦੇਖਿਆ ਸੀ ਪਹਿਲਾਂ ਕਿ 46 ਡਿਗਰੀ ਤੱਕ ਜਿਹੜਾ ਟੈਂਪਰੇਚਰ ਹੋ ਗਿਆ ਸੀਗਾ ਮਈ ਦੇ ਵਿੱਚ ਪਰ ਇਸ ਵਾਰੀ ਵੀ ਸਾਡੇ ਕੋਲ ਜਿਹੜਾ ਲੁਧਿਆਣੇ ਵਿੱਚ 45 ਡਿਗਰੀ ਤੱਕ ਟੈਂਪਰੇਚਰ ਰਿਕਾਰਡ ਕੀਤਾ ਗਿਆ ਪਰ ਜੇ ਆਪਾਂ ਥੋੜਾ ਸਾਊਥ-ਵੈਸਟ ਸਟੈਟਿਸਟਿਕਸ ਦੀ ਗੱਲ ਕਰਦੇ ਆ ਤਾਂ 48 ਡਿਗਰੀ ਵੀ ਕੱਲ ਜਿਹੜਾ ਟੈਂਪਰੇਚਰ ਫਰੀਦਕੋਟ ਵਿੱਚ ਰਿਕਾਰਡ ਕੀਤਾ ਗਿਆ ਸੋ ਇੰਨੀ ਜ਼ਿਆਦਾ ਇਸ ਵਾਰੀ ਆਪਾਂ ਕਹਿ ਸਕਦੇ ਹਾਂ ਸਵियर ਹੀਟ ਵੇਵ ਜਿਹੜੀ ਹੈ ਉਹ ਪਰਸਿਸਟ ਰਹੀ ਹੈ ਮਈ ਦੇ ਮਹੀਨੇ ਦੇ ਵਿੱਚ ਪਰ ਇਸ ਵਾਰ ਇੱਕ ਥੋੜੀ ਜੀ ਗੁੱਡ ਨਿਊਜ਼ ਵੀ ਹੈਗੀ ਹੈ ਕਿ ਜਿਹੜੀ ਕੇਰਲਾ ਵਿਖੇ ਵਾਂਸਨ ਦਾਨਸੈਟ ਵੇਅ ਉਹ ਇੱਕ ਦੋ ਦਿਨ ਪਹਿਲਾਂ ਹੀ ਹੋ ਗਿਆ ਜਿਸ ਦੇ ਨਾਲ ਕੀ ਥੋੜਾ ਜਿਹਾ ਜਿਹੜਾ ਵੈਦਰ ਦੇ ਵਿੱਚ ਸਾਨੂੰ ਚੇਂਜ ਨਜ਼ਰ ਆ ਰਹੀ ਹੈ ਸੋ ਹੁਣ ਜਿਹੜੀ ਫੋਰਕਾਸਟ ਰਿਸੀਵ ਹੋਈ ਹੈ ਉਹਦੇ ਅਕੋਰਡਿੰਗਲੀ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਥੋੜੀ ਜੀ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਹੋ ਸਕਦੇ ਆ ਸੋ ਇੱਕ ਦੋ 1 ਜੂਨ ਤੋਂ ਔਨਵਰਡਸ ਜਿਹੜਾ ਹੈ ਮੌਸਮ ਦੇ ਵਿੱਚ ਥੋੜਾ ਜਿਹਾ ਮਤਲਬ ਪਤਲਾ ਦੇਖਿਆ ਜਾਏਗਾ ਇਦੇ ਵਿੱਚ ਕਿਸ ਤਰ੍ਹਾਂ ਹੀਟ ਵੇਵ ਤੋਂ ਥੋੜੀ ਜੀ ਸਾਨੂੰ ਰਾਹਤ ਮਿਲ ਸਕਦੀ ਹੈ ਕਿਉਂਕਿ ਆਪਾਂ ਦੇਖਦੇ ਆ ਕਿ ਸ਼ਾਮ ਨੂੰ ਕਈ ਵਾਰੀ ਹਵਾ ਚੱਲਦੀ ਹੈ ਕੱਲ ਪਰਸੋ ਥੋੜੇ ਛਿੱਟੇ ਵੀ ਦੇਖੇ ਗਏ ਆ ਸੋ ਇਹ ਜਿਹੜੀ ਮੌਨਸੂਨ ਦੀ ਆਮਦ ਹੋਈ ਹੈ ਇਹਦੇ ਨਾਲ ਥੋੜਾ ਜਿਹਾ ਨਾਰਥ ਵੱਲ ਨੂੰ ਵੀ ਵੈਦਰ ਦੇ ਵਿੱਚ ਚੇਂਜ ਦੇਖਣ ਨੂੰ ਮਿਲਿਆ ਕਿਉਂਕਿ ਉਹਦਾ ਜਿਹੜਾ ਫਲੋ ਹੈ ਉਹ ਕਾਫੀ ਫਾਸਟ ਦੇਖਿਆ ਜਾ ਰਿਹਾ ਸੋ ਉਮੀਦ ਕਰਦੇ ਹੈਗੇ ਆ ਕਿ ਜਿਵੇਂ ਕੱਲ ਦਾ ਦਿਨ ਹੈ ਉਹਦੇ ਵਿੱਚ ਸਾਨੂੰ ਇੰਨੀ ਜ਼ਿਆਦਾ ਹੀਟ ਵੇਵ ਦਾ ਸਾਹਮਣਾ ਨਹੀਂ ਕਰਨਾ ਪਏਗਾ ਨਮ ਜੀਵਿਕੂ ਕਰਤਾ ਰਹੇ ਨੇ ਕਿ ਹਾਲੇ ਵੀ ਬਾਰਿਸ਼ ਦੇ ਦਾ ਬੀ ਹੋ ਗਿਆ ਫਿਰ ਆਪ ਨੂੰ ਨਹੀਂ ਬਾਰਿਸ਼ ਦੇ ਵੀ ਅਸਰ ਹੈ ਕਿ ਹੁਣ ਮੌਸਮ ਪੰਜਾਬੀ ਹਾਂਜੀ ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਥੋੜਾ ਜਿਹਾ ਥੰਡਰ ਸ਼ਾਵਰਸ ਦੀ ਪ੍ਰੈਡਿਕਸ਼ਨ ਹੈਗੀ ਹੈ ਲਾਈਟਨਿੰਗ ਵਗੈਰਾ ਹੋ ਸਕਦੀ ਹੈ ਸੋ ਮਤਲਬ ਮੁੱਖੀ ਗੱਲ ਇਹ ਹੈ ਕਿ ਸਾਨੂੰ ਹੀਟ ਵੇਵ ਤੋਂ ਥੋੜਾ ਜਿਹਾ ਛੁਟਕਾਰਾ ਜਾ ਰਹਾਤ ਮਿਲਦੀ ਨਜ਼ਰ ਆ ਰਹੀ ਹੈ ਕਿਉਂਕਿ ਜਿੰਨਾ ਟੈਂਪਰੇਚਰ ਐਕਸਟ੍ਰੀਮ ਚ ਪਹੁੰਚਣਾ ਸੀਗਾ ਉਹ ਪਹੁੰਚ ਚੁੱਕਿਆ ਹੈ ਕਿਉਂਕਿ 48 ਤੱਕ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਜਾ ਚੁੱਕਿਆ ਹੈ ਪਰ ਹੁਣ ਮੌਨਸੂਨ ਦੀ ਆਮਦ ਦੇ ਨਾਲ ਸਾਨੂੰ ਥੋੜੀ ਜਿਹੀ ਚੇਂਜ ਨਜ਼ਰ ਆ ਰਹੀ ਹੈ ਤੇ ਜਿਹਦੇ ਨਾਲ ਕਿ ਪਹਿਲਾਂ ਤਾਂ ਸਾਡੇ ਕੋਲ ਜਿਹੜਾ ਸੈਂਟਰਲ ਆਪਣਾ ਇੰਡੀਆ ਦਾ ਪਾਰਟ ਹੈਗਾ ਉੱਥੇ بارش ਹੋਏਗੀ ਉਸ ਤੋਂ ਬਾਅਦ ਨਾਰਥ ਵੱਲ ਨੂੰ ਵੀ ਸਿਸਟਮ ਥੋੜਾ ਜਿਹਾ ਮੂਵ ਕਰੇਗਾ ਜਿਹਦੇ ਨਾਲ ਕਿ ਲੱਗ ਰਿਹਾ ਕਿ ਥੰਡਰ ਸ਼ਾਵਰਸ ਐਕਸਪੈਕਟਿਡ ਹੈਗੇ 1-2 ਦਿਨਾਂ ਦੇ ਵਿੱਚ ਔਰ ਟੈਂਪਰੇਚਰਸ ਦੇ ਵਿੱਚ ਵੀ ਥੋੜੀ ਜਿਹੀ ਗਰਾਵਟ ਦੇਖੀ ਜਾਏਗੀ ਮੈਂ ਮੌਜੂਦਾ ਹਾਲਾਤੀ ਦੇ ਨੇ ਜਿਸ ਤਰ੍ਹਾਂ ਸਾਡੇ ਕੋਲ 45 ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਦਿਨ ਦਾ ਔਰ ਰਾਤ ਦਾ ਵੀ ਜਿਹੜਾ ਟੈਂਪਰੇਚਰ ਰਾਤ ਦਾ ਟੈਂਪਰੇਚਰ ਜਿਹੜਾ ਉਹ ਕੰਪੈਰੀਟਿਵਲੀ ਜ਼ਿਆਦਾ ਲੱਗ ਰਿਹਾ ਕਿਉਂਕਿ ਰਾਤਾਂ ਜਿਹੜੀਆਂ ਨੇ ਉਹ ਗਰਮ ਇਹਨਾਂ ਦਿਨਾਂ ਦੇ ਵਿੱਚ ਕਾਫੀ ਗਰਮ ਲੱਗ ਰਹੀਆਂ ਨੇ ਸੋ ਜੇ ਅਗਰ ਟੈਂਪਰੇਚਰ ਦੇ ਵਿੱਚ ਚੇਂਜਸ ਆਉਂਦੀਆਂ ਨੇ ਜਾਂ ਜਿਸ ਤਰ੍ਹਾਂ ਤੁਹਾਡੇ ਸ਼ਬਦ ਆਉਂਦੇ ਨੇ ਤਾਂ ਉਹਦੇ ਨਾਲ ਸਾਡੇ ਕੋਲ ਟੈਂਪਰੇਚਰ ਦੇ ਵਿੱਚ ਥੋੜਾ ਜਿਹਾ ਫਾਲ ਆਏਗਾ ਜਿਸ ਦੇ ਨਾਲ ਕਿਸਾਨ ਨੂੰ ਰੀਲੀਫ ਮਿਲ ਸਕਦਾ ਪਰ ਜਿਸ ਤਰ੍ਹਾਂ ਕਿ ਆਪਾਂ ਦੇਖ ਸਕਦੇ ਹਾਂ ਕਿ ਸਾਊਥ-ਵੈਸਟਰਨ ਰੀਜਨਸ ਨੇ ਜਿਹੜੇ ਬਠਿੰਡਾ ਫਰੀਦਕੋਟ ਦਾ ਏ ਉੱਥੇ ਸਾਡੇ ਕੋਲ ਟੈਂਪਰੇਚਰ ਇਸ ਵਾਰੀ ਕਾਫੀ 48 ਡਿਗਰੀ ਤੱਕ ਵੀ ਰਿਕਾਰਡ ਕੀਤੇ ਗਏ ਹਨ ਸੋ ਓਵਰਆਲ ਸਾਰੇ ਪੰਜਾਬ ਦੇ ਵਿੱਚ ਹੀ ਹੀਟ ਵੇਵ ਦਾ ਜਿਹੜਾ ਇਫੈਕਟ ਰਿਹਾ ਹੈ ਸਵੀਅਰ ਹੀਟ ਵੇਵ ਜਿਹੜੀ ਆ ਰਹੀ ਹੈ ਪਰ ਹੁਣ ਜਿਵੇਂ ਇਹ ਹਾਲਾਤ ਥੋੜੇ ਜੇ ਠੀਕ ਹੁੰਦੇ ਨਜ਼ਰ ਆ ਰਹੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਪਹਿਲੀ ਤੋਂ ਔਨਵਰਡਸ ਜਿਸ ਤਰ੍ਹਾਂ ਸਾਨੂੰ ਫੋਰਕਾਸਟ ਮਿਲੀ ਹੈ ਤੇ ਥੋੜੇ ਜੇ ਥੰਡਰ ਸ਼ਾਵਰਸ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਜਿਸ ਦੇ ਨਾਲ ਕਿ ਲੱਗ ਰਿਹਾ ਕਿ ਸਾਨੂੰ ਹੀਟ ਵੇਵ ਤੋਂ ਥੋੜੀ ਜੀ ਰਾਹਤ ਮਿਲ ਜਾਏਗੀ ਬੰਦ ਕਿ ਕਿ ਕੱਲ ਸਤਨੇ ਪੜਾਉਗਾ ਕੋਟਨੀ ਇਹ ਹੈ ਪੰਜਾਬ ਦੇ ਨਾਲ ਸਹੀ ਸਿਗਨਲ ਦੀ ਰਿਪੋਰਟਿੰਗ ਹੈ ਨਹੀਂ ਬਲਕਿ ਥੋੜਾ ਲੱਗਦਾ ਹੈ ਵੀ ਕੱਲ ਜਿਹੜਾ ਥੋੜਾ ਬਹੁਤ ਮੌਸਮ ਠੀਕ ਰਹੇਗਾ ਤੇ ਲੋਕਲ ਵੀ ਥੋੜੀ ਗਾਹ ਮਿਲੇਗੀ ਰੋਟਿੰਗ ਵੀ ਲੋਕ ਬਸ ਕਰ ਸਕਦੇ ਹਾਂ ਹਾਂਜੀ ਜੀ ਆਪਾਂ ਦੇਖਦੇ ਹਾਂ ਕਿ ਹੀਟ ਵੇਵ ਦਾ ਜਿਹੜਾ ਅਸਰ ਹੈ ਥੋੜਾ ਘਟੇਗਾ ਲੂ ਦਾ ਜਿਹੜਾ ਅਸਰ ਹੈ ਉਹ ਘਟੇਗਾ ਕਿਉਂਕਿ ਜਿਸ ਤਰ੍ਹਾਂ ਕਿ ਕਾਫੀ ਹਾਰੀਜ਼ੋਂਟਲ ਫਲੋ ਚੱਲ ਰਿਹਾ ਸੀਗਾ ਇੰਨੀ ਜ਼ਿਆਦਾ ਲੂ ਵੀ ਵਗਦੀ ਪਈ ਸੀ ਕਿ ਜੇ ਥੋੜਾ ਜਿਹਾ ਥੰਡਰ ਸ਼ਾਵਰਸ ਆ ਜਾਣਗੇ ਤਾਂ ਉਹਦੇ ਨਾਲ ਸਾਡਾ ਲੂ ਦਾ ਜਿਹੜਾ ਇਫੈਕਟ ਉਹ ਵੀ ਕੱਟ ਜਾਏਗਾ ਸੋ ਲੋਕਾਂ ਨੂੰ ਬਾਹਰ ਨਿਕਲਣਾ ਘਰੋਂ ਥੋੜਾ ਸੌਖਾ ਹੋ ਜਾਏਗਾ ਸੋ ਇਹ ਜੇ ਅਗਰ ਇਸ ਤਰ੍ਹਾਂ ਦਾ ਮੌਸਮ ਆਪਾਂ ਕਹਿੰਦੇ ਆ ਕਿ ਪਰਸਿਸਟ ਕਰੇਗਾ 1-2 ਦਿਨ ਤਾਂ ਕੱਲ੍ਹ ਨੂੰ ਡੈਫੀਨੇਟਲੀ ਲੋਕੀ ਘਰੋਂ ਬਾਹਰ ਨਿਕਲ ਕੇ ਵੋਟਾਂ ਜ਼ਰੂਰ ਪਾਉਣਗੇ ਸੋ ਆਪਾਂ ਵੀ ਇਹ ਮੈਸੇਜ ਦਿੰਨੇ ਆ ਕਿ ਮਤਲਬ ਜੇ ਮੌਸਮ ਦੇ ਵੀ ਸਾਨੂੰ ਰਾਹਤ ਨਜ਼ਰ ਆ ਰਹੀ ਹੈ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀ ਹੈ ਵੋਟ ਪਾਉਣਾ ਚਾਹੀਦਾ ਕਿਉਂਕਿ ਇਹ ਉਹਨਾਂ ਦਾ ਆਪਣਾ ਅਧਿਕਾਰ ਹੈਗਾ ਸੋ ਆਪਣੇ ਅਧਿਕਾਰ ਦੀ ਪੂਰੀ ਵਰਤ ਤੇ ਆਪਣਾ ਸਿਹਤ ਦਾ ਵੀ ਜ਼ਰੂਰ ਧਿਆਨ ਰੱਖਣ ਕਿਉਂਕਿ ਜਿਸ ਤਰ੍ਹਾਂ ਕਿ ਫਿਰ ਵੀ ਟੈਂਪਰੇਚਰ ਦੇ ਵਿੱਚ ਬਹੁਤ ਜ਼ਿਆਦਾ ਫਾਲ ਨਜ਼ਰ ਨਹੀਂ ਆਏਗੀ ਸੋ ਪਾਣੀ ਦਾ ਆਪਣਾ ਪ੍ਰਬੰਧ ਨਾਲ ਰੱਖਣ ਔਰ ਜਿਸ ਤਰ੍ਹਾਂ ਬਾਕੀ ਪ੍ਰੀਕਾਸ਼ਨਸ ਨੇ ਵੀ ਸਿਰ ਵੀ ਟੱਕ ਕੇ ਰੱਖਿਆ ਜਾਏ ਔਰ ਕਪੜਾ ਸੰਸਕ੍ਰੀਨ ਵਗੈਰਾ ਲਗਾ ਕੇ ਸਨ ਗਲਾਸਸ ਲਗਾ ਕੇ ਸੋ ਆਪਣਾ ਪੂਰਾ ਬਚਾਅ ਕਰਕੇ ਹੀ ਆਪਣਾ ਘਰੋਂ ਬਾਹਰ ਨਿਕਲਿਆ ਜਾਏ